BJP go back!
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਟੋਲ ਪਲਾਜ਼ਾ ਸੋ ਅਜੇ ਵੀ ਲਾਲਪੁਰਾ ਦਾ ਪਿੰਡ ਵੱਲੋਂ ਵਿਰੋਧ ਕਰ ਰਹੇ।
BJP go back! BJP ਦਾ ਚੂਹੇ ਗੋ ਬੈਕ! ਹਾਏ ਹਾਏ ਕਰੋ ਸਿਆਪਾ, ਹਾਏ ਹਾਏ ਟੁੱਕੜ ਬੋਚ, ਹਾਏ ਹਾਏ ਟੁੱਕੜ ਬੋਚ, ਹਾਏ ਹਾਏ।
ਮੈਂ ਇੱਕੋ ਗੱਲ ਕਹਿਣੀ ਚਾਹਨਾ, ਆ ਜਿਹੜੇ ਉਂਦਰ ਵਰਗਾ ਖੋਡਾਂ ਵਿੱਚ ਬੈਠੇ ਨਾ, ਇਹ ਸਾਨੂੰ ਕੱਢਣੇ ਆਂਦੇ ਆ। ਖੁੱਡ ਚ ਪਾਣੀ ਪਾ ਕੇ ਚੂਹਾ ਕੱਢੀ ਦਾ, ਐ ਕੱਢਾਂਗੇ ਇਹਨਾਂ ਨੂੰ। ਅੱਜ ਇੱਥੇ ਨਿਕਲਣਾ। ਲੇਖੇ 'ਚ ਨਾ ਰਹੋ। ਹੁਣ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਆ, ਅਸੀਂ ਤਿੰਨ ਜਗ੍ਹਾ ਤੇ ਇਹਨਾਂ ਦੀਆਂ ਹੇਲਾਂ ਦੇਖ ਲਈਆਂ।
ਸੋ ਆਏ ਜੀ ਪਿੰਡ ਬੜਵਾ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨਿੱਕੇ ਟੋਲ ਪਲਾਜ਼ਾ, ਕਿਰਤੀ ਕਿਸਾਨ ਮੋਰਚਾ ਰੋਪੜ ਦੇ ਪੂਰੇ ਪਿੰਡ ਦਾ ਧੰਨਵਾਦ ਜੀ। ਨਿਤਿਨ ਗਡਕਰੀ ਆਇਆ ਵਾ ਉਰੇ, ਉਹਦਾ ਕਰਿਆ ਕਰਦੇ ਵਿਰੋਧ। ਸੋ ਸਾਰਿਆਂ ਦਾ ਧੰਨਵਾਦ ਜੀ ਇੱਥੇ ਆਉਣ ਤੇ। ਤਰਲੋਚਨ ਸਿੰਘ ਪਿੰਡ ਬੜਲ, ਸਰਦਾਰ ਧਰਮ ਸਿੰਘ ਨਿੱਕੂਵਾਲ, ਵੀਰ ਸਿੰਘ ਬੜਵਾ, ਹਰਪ੍ਰੀਤ ਸਿੰਘ ਭੁੱਟੋ, ਪੂਰੇ ਪਿੰਡ ਦਾ ਧੰਨਵਾਦ ਜੀ। ਸੋ ਪੂਰਾ ਪਿੰਡ ਪੁੱਜਿਆ ਵਾ। ਸੋ ਸਾਰਿਆਂ ਦਾ ਦਿਲੋਂ ਧੰਨਵਾਦ। ਸੋ ਅਸੀਂ ਵੀ ਆਏ ਵੇ, ਸੋ ਸਾਰੇ ਪਿੰਡ ਦਾ ਵੀ ਧੰਨਵਾਦ ਜੀ। ਸੋ ਪੂਰਾ ਪਿੰਡ ਹੈ ਜੀ ਪਿੱਛੇ ਖੜਿਆ ਵਾ।
BJP ਦਾ ਜਿਹੜਾ ਸਾਡਾ ਠੇਕੇਦਾਰ ਬਣਿਆ ਵਾ ਰੋਪੜ ਦਾ, ਅਜੇਵੀਰ ਲਾਲਪੁਰੀਆ, ਪਿੰਡ ਪਿੰਡ ਜਾ ਕੇ ਮਾਹੌਲ ਖਰਾਬ ਕਰ ਰਿਹਾ ਹੈ। ਕੋਈ ਵੋਟ ਦਾ ਏਜੰਡਾ ਨਹੀਂ ਹੈ, ਧਰਮ ਦਾ ਏਜੰਡਾ ਹੈ। ਸੋ ਅੱਜ ਪਿੰਡ ਬੜਵਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਿੰਡ ਬੜਵਾ ਵੱਲੋਂ, ਵੱਖ-ਵੱਖ ਪਿੰਡਾਂ ਦੇ ਮਜ਼ਦੂਰਾਂ ਕਿਸਾਨਾਂ ਵੱਲੋਂ ਅੱਜ ਦਾ ਭਰਵਾਂ ਜਿਹੜਾ ਵਿਰੋਧ ਕੀਤਾ ਗਿਆ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਉਣ ਵਾਲੀ 1 ਜੂਨ ਨੂੰ ਕਮ ਸੇ ਕਮ BJP ਦਾ ਬਟਨ ਦੇਖ ਕੇ ਇਹਦਾ ਦੱਬ ਕੇ ਵਿਰੋਧ ਕਰੋ। ਚਾਹੇ ਕਿਸੇ ਵੀ ਪਾਰਟੀ ਨੂੰ ਤੁਸੀਂ ਵੋਟ ਪਾ ਸਕਦੇ ਹੋ, ਪਰ 1 ਜੂਨ ਨੂੰ BJP ਦਾ ਬਟਨ ਦਾ ਜਿਹੜਾ ਇਹਦਾ ਵਿਰੋਧ ਕਰੋ।
ਪੂਰੇ ਪਿੰਡ ਵਾਸੀਆਂ ਨੇ ਤੇ ਇਲਾਕੇ ਦੀ ਸੰਗਤ ਨੇ ਇੱਥੋਂ ਪਿਛਲ ਖੁਰੀਆਂ ਭਜਾਇਆ ਹੈ ਤੇ ਜਦੋਂ ਤੱਕ ਸਾਡੇ ਪਿੰਡਾਂ ਦੇ ਲੋਕਾਂ ਦਾ ਏਕਾ ਕਾਇਮ ਰਹੇਗਾ, ਉਦੋਂ ਤੱਕ ਅਸੀਂ ਇਹਨਾਂ BJP ਦੇ ਦਲਾਲਾਂ ਦੇ ਪੈਰ ਇੱਥੇ ਨਹੀਂ ਲੱਗਣ ਦੇਵਾਂਗੇ।